ਮੇਰੇ ਮਾਪੇ ਵੀ ਅੰਮ੍ਰਿਤਧਾਰੀ ਸੀ, ਮੈਂ ਵੀ ਗਾੜੀ ਅੰਮ੍ਰਿਤਧਾਰੀ ਹਾਂ। ਪਤਾ ਨਹੀਂ ਰਾਮਦਾਸ ਨੇ ਕਿਹੜੇ ਮੇਰੇ ਕੋਲ ਪਿਛਲੇ ਯੁੱਗ ਦੇ ਪਾਪ ਲੈ ਲਏ। ਆਂਢ ਗੁਆਂਢ ਦਾ ਬੋ ਆਉਂਦੀ ਤੇਰੇ ਲਾਗੋਂ। ਮੈਨੂੰ ਕੋਈ ਇਹੋ ਜਿਹੇ ਹਾਲਾਤ ਆ, ਮੈਨੂੰ ਕੋਈ ਸਗਾ ਸੋਦਰਾ ਵਿਆਹ ਸ਼ਾਦੀ ਨਹੀਂ ਸੱਦਦਾ ਵੀ ਇਹਨੇ ਕੀ ਦੇਣਾ। ਕੋਈ ਨਸ਼ਾ ਨਹੀਂ ਬੰਦ ਹੋਇਆ, ਕੋਈ ਹਾਲਾਤ ਨਹੀਂ ਬੰਦ ਹੋਏ। ਨਸ਼ਾ ਬੰਦ ਹੋ ਜੇ ਗਾਂਹ ਪੀੜ੍ਹੀ।
ਅੰਮ੍ਰਿਤਸਰ ਦੇ ਚਾਟੀਵਿੰਡ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। Great Punjab TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲਜੀਤ ਸਿੰਘ ਤੇ ਉਸ ਘਰ ਦੇ ਵਿੱਚ ਪਹੁੰਚੇ ਹਾਂ ਜਿਸ ਘਰ ਦੇ ਤਿੰਨੇ ਚਿਰਾਗ ਜਿਹੜੇ ਨੇ ਉਹ ਚਿੱਟੇ ਦੇ ਨਾਲ ਬੁਝੇ ਨੇ। ਜੀ ਹਾਂ, ਨਸ਼ਾ ਕਰਨ ਦੇ ਨਾਲ ਇਸ ਮਾਤਾ ਦੇ ਤਿੰਨੇ ਪੁੱਤਰਾਂ ਦੀ ਮੌਤ ਹੋਈ ਅਤੇ ਅੱਜ ਉਸ ਦਾ ਸਹਾਰਾ ਕੋਈ ਨਹੀਂ। ਆਹ ਹਾਲਾਤ ਨੇ ਇਸ ਪਰਿਵਾਰ ਦੇ, ਜਿੱਥੇ ਸਰਕਾਰਾਂ ਕਹਿੰਦੀਆਂ ਨਸ਼ਾ ਬੰਦ ਹੋ ਗਿਆ, ਪਰ ਉੱਥੇ ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਤਸਵੀਰਾਂ ਬਿਆਨ ਕਰ ਰਹੀਆਂ ਨੇ। ਬਜ਼ੁਰਗ ਮਾਤਾ ਸਾਡੇ ਨਾਲ ਹੈ ਜਿਸ ਦੇ ਤਿੰਨਾਂ ਪੁੱਤਰਾਂ ਦੀ ਨਸ਼ੇ ਨਾਲ ਮੌਤ ਹੋਈ ਹੈ। ਆਓ ਗੱਲਬਾਤ ਕਰਕੇ ਜਾਣਦੇ ਹਾਂ ਕਿ ਅੱਜ ਕਾਨਿਆਂ ਦੀ ਛੱਤ ਅਤੇ ਪਾਟੀਆਂ ਚੁੰਨੀਆਂ ਦੇ ਨਾਲ ਬੁਣਿਆ ਮੰਜੇ ਤੇ ਸੌਣ ਦੇ ਲਈ ਜਿਹੜੀ ਮਜਬੂਰ ਹੈ, ਬਾਲਿਆਂ ਦੀ ਛੱਤ ਥੱਲੇ। ਅਤੇ ਦੱਸਿਆ ਜਾ ਰਿਹਾ ਕਿ ਮਾਤਾ ਦੇ ਵੱਲੋਂ ਕਿ ਪੁੱਤਰ ਵੀ ਜਿਹੜੇ ਨੇ ਉਸ ਦੇ ਉੱਪਰ ਲੱਖ 1.5 ਲੱਖ ਦਾ ਕਰਜ਼ਾ ਚੜ੍ਹਾ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗਏ ਨੇ। ਨਸ਼ਾ ਕਰਨ ਦੇ ਨਾਲ ਉਹਨਾਂ ਦੀ ਮੌਤ ਹੋਈ। ਸਾਡੇ ਨਾਲ ਬਜ਼ੁਰਗ ਮਾਤਾ ਮੌਜੂਦ ਹੈ, ਸਾਰੀ ਗੱਲਬਾਤ ਉਹਨਾਂ ਨਾਲ ਕਰ ਲੈਂਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਇਹ ਪਿੰਡ ਹੈ ਤੁਹਾਡਾ?
ਚਾਟੀਵਿੰਡ ਪਿੰਡ।
ਅੱਛਾ ਜੀ, ਕੀ ਨਾਮ ਹੈ ਜੀ?
ਰਾਜਵੀਰ ਕੌਰ।
ਅੱਛਾ ਜੀ। ਮਾਤਾ ਜੀ, ਕੀ ਹਾਲਾਤ ਨੇ ਘਰ ਦੇ? ਮੁੰਡਿਆਂ ਨੂੰ, ਬੱਚਿਆਂ ਨੂੰ ਕੀ ਗੱਲ ਹੋਈ ਸੀ?
ਪੁੱਤ ਮੈਨੂੰ ਤੇ ਆਂਦੇ ਰਹੇ ਕਮੇਟੀਆਂ ਪਾਈਆਂ, ਕਮੇਟੀਆਂ ਪਾਈਆਂ, ਕਮੇਟੀਆਂ ਬਦਲੇ।
ਜੀ ਜੀ।
ਥਾਂ ਵੀ ਗਹਿਣੇ ਪਾ ਗਏ।
ਜੀ।
ਤੇ ਨਕਵਾਰੀ ਕਰਕੇ ਗਈ ਪੁਲਿਸ, ਕੋਈ ਮੇਰੀ ਸੁਣਾਈ ਨਹੀਂ ਹੋਈ।
ਜੀ।
ਕੋਈ ਮੇਰੀ, ਇੱਥੇ ਆਂਦੇ ਸ਼ਰਾਬ ਨਾਲ ਬੰਦੇ ਮਰੇ ਆ, ਉੱਥੇ ਜੀ ਪੈਸੇ ਵੀ ਮਿਲ ਗਏ, ਨੌਕਰੀਆਂ ਮਿਲ ਗਈਆਂ। ਮੇਰੀ ਤੇ ਆ ਕੇ ਕਿਤੇ ਕਿਸੇ ਲੀਡਰ ਨੇ ਬੱਚੇ ਨਹੀਂ ਵੇਖੇ ਮਾਤਾ।
ਅੱਛਾ ਜੀ।
ਵੀ ਤੂੰ ਮਾਤਾ ਕਿੱਦਾਂ ਰਹਿੰਦੀ ਆ, ਕਿੱਦਾਂ ਨਹੀਂ, ਅੰਨ੍ਹੀ ਹੋ ਗਈ ਆ। ਅਗਲੇ ਆਂਦੇ ਆ, ਲਿਆਓ ਪੈਸੇ ਤੇ ਦਾਖਲ ਕਰ ਦਿੰਨੇ ਪੋਤਰਾ।
ਜੀ, ਜੀ।
ਲਿਆਓ ਪੈਸੇ, ਤੇਰਾ ਲੰਚ ਪਾ ਦਿੰਨੇ ਆ।
ਜੀ ਜੀ।
ਮੈਂ ਕਿੱਥੋਂ ਲਿਆਵਾਂ ਪੈਸੇ? ਮੇਰੀ ਤੇ ਰੋਟੀ ਨਹੀਂ ਪੂਰੀ ਹੁੰਦੀ।
ਅੱਛਾ ਜੀ।
ਚਾਹ ਨੂੰ ਪੈਸਾ ਨਹੀਂ ਹੁੰਦਾ। ਉਹ ਵੀਰ ਵਿਚਾਰੇ ਨੇ ਮੈਨੂੰ ਰੇਹੜੀ ਦਿੱਤੀ ਆ, ਨਾਲ 3000 ਰੁਪਈਆ ਦਿੱਤਾ। ਮੁੰਡਾ ਜ਼ਿਆਦਾ ਢਿੱਲਾ ਹੋ ਗਿਆ, ਕੁਛ ਮੋਢੇ ਲਾ ਲਏ, ਕੋ ਮੈਂ ਭਾਂਡਾ ਸੰਨਾ ਲੈ ਲਿਆ, ਕੜਾਹੀ ਕੜੂਹੀ, ਸਬਜ਼ੀ ਬਣਾਉਣ ਲਈ ਕੜਛੀ ਕੁੜਛੀ।
ਜੀ।
ਉਹ ਲੈ ਕੇ ਆਪਣਾ 500 ਮੁੰਡੇ ਲਾ ਲਿਆ, 2500 ਦਾ ਇੱਦਾਂ ਨਿੱਕ ਸੁੱਕ ਪਾ ਲਿਆ।
ਮਾਤਾ ਜੀ, ਤੁਹਾਨੂੰ ਕਦੋਂ ਪਤਾ ਲੱਗਾ ਵੀ ਤਿੰਨੇ ਪੁੱਤਰ ਨਸ਼ਾ ਕਰਦੇ?
ਜਦੋਂ ਲੱਤਾਂ ਤੋਂ ਤੇ ਪੇਟ ਗਲ ਗਿਆ।
ਅੱਛਾ।
ਤੇ ਇੱਕ ਦੀ ਲੱਤ ਇੱਥੇ ਆ ਗਈ, ਨਾਲ ਗਲ ਗਈ।
ਟੀਕੇ ਲਾਉਂਦੇ ਸੀ?
ਟੀਕੇ ਲਾਉਂਦੇ ਸੀ।
ਅੱਛਾ ਜੀ।
ਹਾਂ।
ਤੇ ਤੁਸੀਂ ਇਲਾਜ ਨਹੀਂ ਕਰਵਾਇਆ ਉਹਨਾਂ ਦਾ?
ਫਿਰ ਮੈਂ ਇਲਾਜ ਕਰਾਇਆ।
ਜੀ।
ਜਿੰਨੇ ਕੁ ਚੋਕੀ ਭੈਣ ਭਰਾਵਾਂ ਨੂੰ ਠੱਗ ਕੇ, ਕਿਸੇ ਕੋ 10 ਲਿਆ, ਕਿਸੇ ਕੋ 5 ਲਿਆ। ਰਿਸ਼ਤੇਦਾਰਾਂ ਦੀਆਂ ਵੀ ਅਧੀਨ ਹੋ ਗਈਆਂ, ਗੱਲਾਂ ਕਰਦੇ ਆ।
ਹੁਣ ਤੇ ਮੇਰੇ ਪਿਓ ਦਾ ਵੀ ਚੂਲਾ ਟੁੱਟ ਗਿਆ। ਅੱਛਾ। ਜਿਹੜਾ ਉਹ ਮੇਰਾ ਵੀ ਨਹੀਂ ਪਤਾ ਲੈਣ ਜੋਗਾ ਰਹਿ ਗਿਆ, ਨਹੀਂ ਤੇ ਇੱਥੇ ਰਹਿੰਦਾ ਸੀ। ਅੱਛਾ ਜੀ। ਅੰਮ੍ਰਿਤਧਾਰੀ ਹੈਗੇ ਸੀ। ਜੀ। ਮੇਰੇ ਮਾਪੇ ਵੀ ਅੰਮ੍ਰਿਤਧਾਰੀ ਸੀ, ਮੈਂ ਵੀ ਗਾੜੀ ਅੰਮ੍ਰਿਤਧਾਰੀ ਹਾਂ। ਪਤਾ ਨਹੀਂ ਰਾਮਦਾਸ ਨੇ ਕਿਹੜੇ ਮੇਰੇ ਕੋਲ ਪਿਛਲੇ ਯੁੱਗ ਦੇ ਪਾਪ ਲੈ ਲਏ। ਇੰਨੇ ਦਿਨਾਂ 'ਚ ਤੇ ਮੈਂ ਕੀਤਾ ਨਹੀਂ। ਜੋ ਮੈਂ ਜੰਮੀ, ਮੈਂ ਕਦੀ ਇਹੋ ਜਿਹਾ ਕਰਮ ਨਹੀਂ ਕੀਤਾ। ਮੈਨੂੰ ਲੋਕ ਆਖਦੇ, ਜੱਸੂ ਦੇ ਚਲ ਜਾ, ਫਲਾਣੇ ਚਲ ਜਾ, ਮੈਂ ਨਹੀਂ ਕਿਤੇ ਵੀ ਜਾਣਾ। ਜੋ ਕਰੂਗਾ ਗੁਰੂ ਰਾਮਦਾਸ ਹੀ ਕਰੂਗਾ। ਮੈਨੂੰ ਤਾਂ ਕੋਈ ਸੇਵਾ 'ਚ ਖੜਨ ਜੋਗਾ ਵੀ ਨਹੀਂ ਮੇਰਾ ਬੱਚਾ ਰਿਹਾ।
ਤੁਹਾਡੇ ਕੋਲ ਨਸ਼ੇ ਵਾਸਤੇ ਪੈਸੇ ਵੀ ਮੰਗਦੇ ਸੀ ਬੱਚੇ?
ਬੜੀ ਕੁੱਟ ਮਾਰ ਕਰਦੇ ਸੀ, ਬਾਲਿਓ ਬਾਲੀ ਹੁੰਦੇ ਆ।
ਜੀ।
ਮੰਜੇ ਵੀ ਵੇਚ ਗਏ, ਸਭ ਕੁਝ ਵੇਚ ਗਏ। ਉਹ ਟੁੱਟੇ ਕਾਣੇ ਗੱਜੇ ਮੰਜੇ ਜਿਹੜੇ ਮੈਂ ਲੋਕਾਂ ਦੇ ਲਿਆ ਕੇ ਲੀਰਾਂ
ਘਰ ਦਾ ਕਿੰਨਾ ਕੁ ਸਮਾਨ ਉਹਨਾਂ ਵੇਚਤਾ?
ਬਹੁਤ ਜ਼ਿਆਦਾ ਹੀ ਸਮਾਨ ਵੇਚਤਾ।
ਅੱਛਾ ਜੀ।
ਕੋਈ ਛੱਡਿਆ ਹੀ ਨਹੀਂ ਸਮਾਨ।
ਤੁਹਾਡੇ ਪਤੀ ਕੀ ਕੰਮ ਕਰਦੇ?
ਮੇਰਾ ਪਤੀ ਰਕਸ਼ਾ ਵਾਹੁੰਦਾ ਸੀ।
ਹਾਂਜੀ।
ਉਹ ਆਏ ਤੇ ਉਹਨਾਂ ਨੂੰ ਢਿੱਡ ਪੀੜ ਹੋਈ।
ਹਾਂਜੀ।
ਢਿੱਡ ਪੀੜ ਲੈ ਕੇ ਬਹਿ ਗਏ।
ਅੱਛਾ ਜੀ।
ਦਿਲ ਦੀ ਪੀੜ ਹੀ ਉਹਨੂੰ ਖਾ ਗਈ।
ਹੁਣ ਮਾਤਾ ਜੀ, ਇਸ ਵੇਲੇ ਸਹਾਰਾ ਕੌਣ ਹੈ ਤੁਹਾਡਾ?
ਸਹਾਰਾ ਕੋਈ ਵੀ ਨਹੀਂ, ਗੁਰੂ ਰਾਮਦਾਸ ਸਹਾਰਾ। ਪਿਓ ਰਹਿੰਦਾ ਸੀ, ਮਾਂ ਰਹਿੰਦੀ ਸੀ।
ਜੀ।
ਲਾਗੇ। ਪਿਓ ਦਾ ਚੂਲਾ ਟੁੱਟ ਗਿਆ।
ਜੀ।
ਉਹ ਜਿੱਥੇ ਬਾਬਾ ਦੀਪ ਸਿੰਘ ਦਾ ਪਿੰਡ ਆ, ਉੱਥੇ ਰੇਲ ਉਹ ਖੜੀ ਸੀ ਪਾਲਕੀ ਸਾਹਿਬ।
ਜੀ। ਜੀ।
ਆਉਂਦੇ ਖਰਿਆ ਕੀ ਪਿਓ ਨੇ ਮਾੜੇ ਕਰਮ ਹੋ ਗਏ, ਜਿਹੜਾ ਚੂਲਾ ਟੁੱਟ ਗਿਆ, ਟਰਾਲੀ ਤੋਂ ਡਿੱਗ ਕੇ।
ਜੀ। ਅੱਛਾ ਜੀ।
ਮੈਂ ਅੱਜ ਇੱਕ ਵਾਰੀ ਤਰਦਾ ਤਰਦਾ ਵੇਖ ਆਈ ਪਿਓ ਨੂੰ, ਮੇਰੇ ਕੋਲ ਕਿਰਾਏ ਕੋਲੋਂ ਉਹਦੇ ਤਾਈਂ ਵੀ ਨਹੀਂ ਜਾਇਆ ਜਾਂਦਾ। ਮੈਂ ਨਹੀਂ, ਮੇਰਾ ਪੋਤਰਾ, ਮੇਰੀ ਨੂੰਹ ਰਾਜੀ ਹੋ ਜੇ ਚੰਗੀ ਤਰ੍ਹਾਂ, ਚੱਲ ਆਪਣੇ ਬੱਚਿਆਂ ਦੀ ਸਹਾਰਾ ਮੇਰੇ ਮਗਰੋਂ।
ਉਹਨਾਂ ਨੂੰ ਕੀ ਗੱਲ ਹੈ?
ਉਹਨਾਂ ਨੂੰ ਲਹੂ ਵਾਲੀ, ਖੂਨ ਵਾਲੀ ਫੰਕਸ਼ਨ ਆ।
ਜੀ।
ਤੇ ਵਿੱਚੇ ਪੀਲਗਾ, ਵਿੱਚੇ ਜ਼ਿਆਦੀ ਫੰਕਸ਼ਨ ਆ, ਵਿੱਚੇ ਆ ਗਲ 'ਚ ਕੁਛ ਨਿਕਲ ਆਇਆ।
ਜੀ।
ਤੇ ਮਾਤਾ ਜੀ, ਪੋਤਰੇ ਨੂੰ ਖੂਨ ਚੜ੍ਹਨਾ।
ਤਿੰਨੇ ਪੁੱਤਰ ਜਦੋਂ ਨਸ਼ਾ ਕਰਦੇ ਸੀ, ਉਦੋਂ ਕਿਸੇ ਪਿੰਡ ਦੇ ਪੰਚ ਨੇ, ਸਰਪੰਚ ਨੇ, ਕਿਸੇ ਨੇ ਕੋਈ ਸਹਾਇਤਾ ਨਹੀਂ ਕੀਤੀ ਇਲਾਜ ਕਰਾਉਣ ਵਾਸਤੇ?
ਕਿਸੇ ਨੇ ਨਹੀਂ ਸਹਾਰਾ।
ਪੁਲਿਸ ਦੇ ਕੋਲ ਨਹੀਂ ਤੁਸੀਂ ਗਏ ਵੀ ਇਹਨਾਂ
ਮੈਂ ਪੁਲਿਸ ਕੋਲ ਵੀ ਗਈ ਆ, ਮੈਂ ਸਰਪੰਚਾਂ ਨੂੰ ਵੀ ਆਖਿਆ ਸੀ, ਘਰ ਲਾਸ਼ ਛੱਡ ਕੇ ਮੈਂ ਸਰਪੰਚ ਨੂੰ ਆਖਿਆ, ਮੈਨੂੰ ਬਾਲਣ ਲਈ ਪੈਸੇ ਦਿਓ। ਸੁੱਚਾ ਸਰਪੰਚ ਆਂਦਾ ਸੀ, ਮੈਂ ਮਾਮੀ ਜੀ ਆਉਣਾ। ਅੱਜ ਦਿਆਂ ਦਿਨਾਂ ਤੀਕਰ ਕੋਈ ਨਹੀਂ ਆਇਆ। ਤੀਜੇ ਵਾਰੀ ਮੈਂ ਪੈਸੇ ਲਿਆਂਦੇ ਆ, 2000 ਮੈਨੂੰ ਬੀਤੂ ਸਰਪੰਚ ਨੇ ਦਿੱਤਾ, ਲੈ ਬਾਲਣ ਪਾ ਲਾ।
ਜੀ।
ਮੁੜ ਕੇ ਏਦਾਂ ਕੋਈ 1500 ਦੇ ਗਿਆ ਸੀ।
ਜੀ। ਮਾਤਾ ਜੀ, ਸਰਕਾਰ ਕਹਿੰਦੀ ਨਸ਼ਾ ਬੰਦ ਹੋ ਗਿਆ, ਤੁਹਾਨੂੰ ਲੱਗਦਾ?
ਕੋਈ ਨਸ਼ਾ ਨਹੀਂ ਬੰਦ ਹੋਇਆ, ਕੋਈ ਹਾਲਾਤ ਨਹੀਂ ਬੰਦ ਹੋਏ।
ਜੀ।
ਨਸ਼ਾ ਬੰਦ ਹੋ ਜੇ, ਗਾਂਹ ਪੀੜ੍ਹੀ ਚੰਗੀ ਰਵੇ।
ਜੀ।
ਮੈਨੂੰ ਤਾਂ ਡਰ ਆਉਂਦਾ ਰਹਿੰਦਾ ਵੀ ਆਹ ਬੱਚੇ ਨਾ ਮੇਰੇ ਕਿਤੇ ਮਾੜੀ ਕਹਾਣੀ ਪੈ ਜਾਣ।
ਜੀ।
ਮੈਂ ਤਾਂ ਕਿਤੇ ਇਹਨਾਂ ਨੂੰ ਡਰਦੀ ਡਰਦੀ ਬਾਹਰ ਖੇਡਣ ਨਹੀਂ ਜਾਣ ਦਿੰਦੀ।
ਅੱਛਾ ਜੀ।
ਵੀ ਦੁਨੀਆ ਕੀ ਕਿੱਦਾਂ ਦੇ ਰੰਗ ਆ।
ਜੀ।
ਮੈਂ ਤੇ ਸਹੀ ਪੁੱਛੋ ਤਾਂ ਮੈਂ ਤੇ ਸਕੂਲੇ ਵੀ ਨਹੀਂ ਘੱਲਦੀ, ਐਡੜੀਆਂ ਗੁੱਡੀਆਂ, ਡਰਦੀ ਵੀ ਮੇਰੇ ਕੋਈ ਲਾਹਮਾ ਵੀ ਆ ਗਿਆ, ਧੀਆਂ ਤੇ ਵੀ ਕੰਟਰੋਲ ਨਹੀਂ, ਬੱਚਿਆਂ ਤੇ ਵੀ ਕੰਟਰੋਲ ਨਹੀਂ, ਨਸ਼ੇ ਤੇ ਵੀ ਕੰਟਰੋਲ ਨਹੀਂ।
ਜੀ, ਜੀ।
ਕੋਈ ਕੰਟਰੋਲ ਨਹੀਂ ਜਾਦੀ ਤੇ।
ਅੱਛਾ ਜੀ।
ਜਿਹੋ ਜਿਹੇ ਹਾਲਾਤ ਹੋ ਗਏ।
ਮਾਤਾ ਜੀ, ਫਿਰ ਜਦੋਂ ਸਹਾਰਾ ਕੋਈ ਨਹੀਂ ਤੇ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ?
ਗੁਜ਼ਾਰਾ ਪੁੱਤ, ਅੱਧੇ ਭੁੱਖੇ, ਅੱਧੇ ਰੱਜੇ। ਕੋਈ ਕਿਸੇ ਕੋਲ ਜੇ ਕੋਈ ਮਹੀਨੇ ਪਿੱਛੋਂ ਕੋਈ ਰਾਸ਼ਨ ਦੇ ਦੇ, ਉਹਦੇ ਨਾਲ ਰੱਜ ਕੇ ਖਾ ਲੈਂਦੇ 10 ਦਿਨ, ਜੀ। ਮਹੀਨਾ। ਜੇ ਕੋਈ ਨਹੀਂ ਮਿਲਦਾ, ਫਿਰ ਅੱਧ ਵਰਿੱਤੇ ਨਿਆਣੇ ਬਹੀਆਂ ਰੋਟੀਆਂ। ਕਈ ਟੁੱਕਾਂ ਨੂੰ ਤਰਸਦੇ ਆ, ਕਈ ਰੋਟੀਆਂ, ਪੁੱਤਾਂ ਨੂੰ ਤਰਸਦੇ, ਕੋਈ ਰੋਟੀਆਂ ਨੂੰ ਤਰਸਦਾ।
ਜੀ। ਤਿੰਨਾਂ ਚੋਂ ਕੋਈ ਇੱਕ ਪੁੱਤਰ ਵੀ ਅਜਿਹਾ ਨਹੀਂ ਵੀ ਜਿਹਨੇ ਨਸ਼ਾ ਛੱਡਿਆ ਤੇ ਮਾਂ ਦਾ ਸਹਾਰਾ ਬਣਿਆ?
ਨਾ, ਕੋਈ ਨਹੀਂ।
ਤੁਸੀਂ ਤਾਂ ਤਰਲੇ ਕੱਢਦੇ ਹੋਵੋਗੇ।
ਮੈਂ ਤਰਲੇ ਵਾਸਤੇ ਹੱਥ ਜੋੜਨੇ, ਪੁੱਤ ਰੰਦ ਕੱਟ ਕੇ ਪਾਲੇ ਆ। ਮੈਂ ਮੇਰੇ ਅੱਲੇ ਵੇਖੋ, ਮੈਂ ਕਮਲੀ ਹੋ ਕੇ ਪਾਲੇ, ਗੋਹੇ ਨਾਲ ਮੁਸ਼ਕ, ਆਂਢ ਗੁਆਂਢ ਦਾ ਬੋ ਆਉਂਦੀ ਤੇਰੇ ਲਾਗੋਂ। ਮੈਨੂੰ ਕੋਈ ਇਹੋ ਜਿਹੇ ਹਾਲਾਤ ਆ, ਮੈਨੂੰ ਕੋਈ ਸਗਾ ਸੋਦਰਾ ਵਿਆਹ ਸ਼ਾਦੀ ਨਹੀਂ ਸੱਦਦਾ ਵੀ ਇਹਨੇ ਕੀ ਦੇਣਾ, ਖਾ ਹੀ ਜਾਣਾ।
ਮਾਤਾ, ਜਿਹੜੇ ਦਾਨੀ ਸੱਜਣ ਨੇ, ਜਿਹੜੇ ਗੁਰੂ ਰਾਮਦਾਸ ਦੀ ਕਿਰਪਾ ਨਾਲ ਗਰੀਬਾਂ ਦੀ ਬਾਂਹ ਫੜਦੇ ਨੇ, ਵਾਹਿਗੁਰੂ ਦੀ ਕਿਰਪਾ ਨਾਲ ਦਾਨੀ ਸੱਜਣ ਜਿਹੜੇ ਤੁਹਾਡੇ ਵਰਗੇ ਗਰੀਬਾਂ ਦੀ ਮਦਦ ਕਰਦੇ ਨੇ, ਉਹਨਾਂ ਨੂੰ ਸਹਾਇਤਾ ਦੇ ਲਈ ਕੀ ਬੇਨਤੀ ਕਰਨੀ ਚਾਹੋਗੇ ਕਿ ਜਿਹੜੇ ਰਹਿੰਦੇ ਜ਼ਿੰਦਗੀ ਦੇ ਚਾਰ ਦਿਨ ਆ, ਉਹ ਚੰਗੇ ਕੱਟੇ ਜਾਣ, ਕੋਈ ਰੋਟੀ ਦਾ ਸਹਾਰਾ ਬਣ ਜੇ?
ਮੈਂ ਇਹੋ ਹੀ ਜ਼ਿੰਦਗੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਮੇਰੇ ਪੋਤਰਾ ਬਚ ਜੇ। ਸਭ ਤੋਂ ਵੱਡੀ ਮੇਨ ਗੱਲ ਮੇਰੀ ਇਹ ਆ ਵੀ ਮੇਰੇ ਪਰਿਵਾਰ ਬਚ ਜੇ।
ਅੱਛਾ ਜੀ।
ਜੇ ਕਰਮਾਂ ਚ ਹੋਊ, ਇਹ ਕਮਰੇ ਤੇ ਛੱਤ ਪਾ ਦੇਣਗੇ।
ਜੀ।
ਮੈਂ ਕੁਛ ਨਹੀਂ ਮੰਗਦੀ, ਮੈਂ ਬਸ ਆਪਣਾ
ਕਿਵੇਂ ਦੀ ਸਹਾਇਤਾ ਹੋਣੀ ਚਾਹੀਦੀ ਹੈ?
ਜੇ ਛੱਤ ਪਾ ਦੇਣਗੇ, ਐਵੇਂ ਠੀਕ ਆ, ਨਹੀਂ ਤੇ ਮੇਰੇ ਆਹ ਦੋ ਜੀ ਬਚ ਜਾਣ।
ਅੱਛਾ ਜੀ।
ਇੰਨਾ ਬਹੁਤ, ਬਹੁਤ।
ਮਾਤਾ, ਮਨ ਨੂੰ ਦੁੱਖ ਤਾਂ ਬਹੁਤ ਹੁੰਦਾ ਹੋਵੇਗਾ ਜਦੋਂ ਵੇਖਦੇ ਵੀ ਤਿੰਨਾਂ ਪੁੱਤਰਾਂ ਦੀ ਹੱਥ 'ਚ ਫੋਟੋ ਲੈ ਕੇ।
ਬਹੁਤ ਦਿਲ ਨੂੰ ਕੁਛ ਹੁੰਦਾ।
ਤੁਸੀਂ ਵੇਖ ਸਕਦੇ ਹੋ ਕਿ ਆਹ ਹਾਲਾਤ ਨੇ ਉਸ ਬਜ਼ੁਰਗ ਮਾਤਾ ਦੇ, ਤਿੰਨਾਂ ਪੁੱਤਰਾਂ ਦੀ ਨਸ਼ੇ ਦੇ ਨਾਲ ਡੈਥ ਹੋਈ ਤੇ ਆਹ ਤਸਵੀਰਾਂ ਨੇ, ਇਹ ਤੁਸੀਂ ਵੇਖ ਸਕਦੇ ਹੋ। ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਤਸਵੀਰ ਵੀ ਜਿਹੜੀ ਹੈ ਉਹ ਵਿਖਾ ਦਿੱਤੀ ਜਾਵੇ। ਆਹ ਹਾਲਾਤ ਨੇ ਉਸ ਘਰ ਦੇ, ਉਸ ਬਜ਼ੁਰਗ ਮਾਤਾ ਦੇ, ਜਿਸ ਦੇ ਤਿੰਨੇ ਪੁੱਤਰ ਜਿਹੜੇ ਨੇ ਉਹਨਾਂ ਦੀ ਨਸ਼ੇ ਦੇ ਕਾਰਨ ਮੌਤ ਹੋਈ ਹੈ। ਤਾਂ ਮੈਂ ਇਸ ਬਜ਼ੁਰਗ ਮਾਤਾ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਕੈਮਰਾਮੈਨ ਸਾਥੀ ਨੂੰ ਕਹਾਂਗਾ, ਜਿੰਨੇ ਵੀ ਦਰਸ਼ਕ ਇਸ ਵੀਡੀਓ ਨੂੰ ਵੇਖ ਰਹੇ ਨੇ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ ਦੋਸਤੋ। ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ। ਇਸ ਮਾਤਾ ਦਾ ਨੰਬਰ ਹੈ 76580 61143, 7658061143 ਇਸ ਬਜ਼ੁਰਗ ਮਾਤਾ ਦਾ ਨੰਬਰ ਹੈ। ਅੰਮ੍ਰਿਤਸਰ ਜ਼ਿਲ੍ਹੇ ਦਾ ਚਾਟੀਵਿੰਡ ਪਿੰਡ ਹੈ। ਤਿੰਨਾਂ ਬੱਚਿਆਂ ਦੀ ਮੌਤ ਇਸ ਬਜ਼ੁਰਗ ਮਾਤਾ ਦੀ ਨਸ਼ੇ ਦੇ ਕਾਰਨ ਹੋਈ ਹੈ ਤੇ ਅੱਜ ਉਸ ਦਾ ਸਹਾਰਾ ਕੋਈ ਨਹੀਂ ਹੈ। ਅੰਮ੍ਰਿਤਧਾਰੀ ਗੁਰਸਿੱਖ ਬਜ਼ੁਰਗ ਅੱਜ ਤਰਲਾ ਮਾਰ ਰਹੀ ਹੈ ਕਿ ਉਸ ਦੇ ਘਰ ਦੇ ਹਾਲਾਤ ਜਿਹੜੇ ਨੇ ਉਹ ਸਹੀ ਨਹੀਂ ਆ ਤੇ ਉਸ ਦੀ ਜਿਹੜੀ ਹੈ ਮਦਦ ਕੀਤੀ ਜਾਵੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਅੰਮ੍ਰਿਤਸਰ।